ਪਾਲ ਕੇ ਭਾਵੇਂ ਮਾਵਾਂ ਭੈਣਾਂ ਸਾਡੀਆਂ ਵੀ ਵਿਆਹੀਆਂ ਹੋਈਆਂ, ਸਾਡੇ ਵੀ ਲੜਕੇ ਹੀ ਲੱਗੀਆਂ ਹੋਈਆਂ। ਇਹ ਡੈਥ ਹੋਣੀ ਬਹੁਤ ਮਾੜੀ ਆ, ਠੀਕ ਹੈ ਜੀ। ਇਸ ਤਰੀਕੇ ਦਾ ਕਿਸੇ ਨਾਲ ਵੀ ਨਹੀਂ ਹੋਣਾ ਚਾਹੀਦਾ। ਤੇ ਦੂਜੇ ਤਾਂ ਜਿੱਥੇ ਤੱਕ ਤੁਸੀਂ ਕਹਿੰਦੇ ਹੈਗੇ SC/ST act ਦਾ, ਮੈਂ ਮੈਡਮ ਨਾਲ ਗੱਲ ਕੀਤੀ ਸੀ ਵੀ ਮੈਂ ਕਿਹਾ ਇਹ ਕਿਹੜੀ ਕਾਸਟ ਨੂੰ ਬਿਲੋਂਗ ਕਰਦੇ ਤੇ ਲੜਕਾ ਕੀ ਆ। ਉਹ ਮੈਂ ਹੁਣੇ ਹੀ ਇਹਨਾਂ ਨੂੰ ਕਹਿ ਦਿੱਤਾ, ਜਿਹੜੀ ਬਣਦੀ ਧਾਰਾ SC/ST act ਅਸੀਂ ਲਾ ਰਹੇ ਹਾਂ ਜੀ, ਕਿਉਂਕਿ ਉਹਦੇ ਵਿੱਚ ਹੀ ਆ। ਦੇਖੋ, ਜਿਹੜੀ ਚੀਜ਼ ਬਣਦੀ ਆ, ਨਹੀਂ ਤਾੜੀ ਨਹੀਂ ਮਾਰਨੀ ਆਪਾਂ। ਆਪਾਂ ਕੋਈ ਮਤਲਬ ਬਹੁਤ ਮੈਂ ਕੋਈ ਆਇਆ ਵੀ ਜਿੱਤਣ ਨਹੀਂ ਆਇਆ, ਮੈਂ ਤਾਂ ਜੋ ਕਾਨੂੰਨੀ ਰੂਪ ਦੇ ਵਿੱਚ ਹੈਗਾ ਆ ਔਰ ਪੱਕੇ ਪ੍ਰੂਫ ਆ। ਹੁਣ ਦੇਖੋ, ਲੜਕਾ ਬ੍ਰਾਹਮਣ ਜਾਤ ਨੂੰ ਸੰਬੰਧ ਰੱਖਦਾ, ਲੜਕੀ ਐਸਸੀ ਬਰਾਦਰੀ ਨੂੰ ਸੰਬੰਧ ਰੱਖਦੀ ਆ, ਤੇ ਇਹ ਕਾਨੂੰਨ ਦੇ ਵਿੱਚ ਉਪਵਾਦ ਆ, ਅਸੀਂ ਲਾ ਸਕਦੇ ਆ। ਤੇ ਫਿਰ ਜੇ ਰੱਬ ਨੇ ਸਾਨੂੰ ਪਾਵਰ ਦਿੱਤੀ, ਆਪਾਂ ਕਿਉਂ ਨਾ ਲਾਈਏ? ਉਹ ਤਾਂ ਤੁਹਾਡੀ ਲੱਗੂਗੀ 100%। ਅਗਰ 306 ਚੋਂ 302 ਦੇ ਵਿੱਚ ਵੀ ਕਨਵਰਟ ਵਿਦ ਐਵੀਡੈਂਸ ਆਈ, ਤੇ ਉਹਨੂੰ ਵੀ ਕਨਵਰਟ ਕਰਨ ਲਈ ਤੁਹਾਨੂੰ ਕਿਸੇ ਸਿਫਾਰਸ਼ ਦੀ ਲੋੜ ਨਹੀਂ ਪੈਣੀ। ਉਹ ਸਾਡਾ ਦੀਨ ਧਰਮ ਇਮਾਨ ਨਾਲ ਕਹਿ ਕੇ ਜਾਂਦੇ, ਅਸੀਂ ਉਹ ਕਰਾਂਗੇ। ਦੇਖੋ, ਅਸੀਂ ਉਹਨਾਂ ਦੇ ਕੋਈ ਮਤਲਬ ਨਹੀਂ ਵਾਕਫ, ਅਸੀਂ ਨਾ ਲੜਕੀ ਪਰਿਵਾਰ ਦੇ ਵਾਕਫ। ਆਪਾਂ ਅੱਜ ਪਹਿਲੀ ਵਾਰੀ ਕਈਆਂ ਨੂੰ, ਸੱਜਣਾ ਮਿੱਤਰਾਂ ਨੂੰ ਮਿਲੇ ਆ, ਠੀਕ ਹੈ ਜੀ। ਔਰ ਇਹਨਾਂ ਨੂੰ ਮੇਰੇ ਬਾਰੇ ਪਤਾ ਆ ਤੇ ਮੇਰਾ ਸਟਾਈਲ ਕੰਮ ਕਰਨ ਦਾ ਥੋੜਾ ਜਿਹਾ, ਹਰ ਇੱਕ ਬੰਦੇ ਦਾ ਆਪਣਾ ਆਪਣਾ ਲਹਿਜਾ ਹੁੰਦਾ। ਕੋਈ ਮੈਂ ਤੁਹਾਡੇ ਨਾਲ ਝੂਠਾ ਵਾਅਦਾ ਨਹੀਂ ਕਰੂੰਗਾ ਕਿ ਮੈਂ ਸਿਰਫ ਧਰਨਾ ਉਠਾਉਣ ਲਈ ਆਇਆ ਨਾ, ਮੈਂ ਰੱਬ ਨੂੰ ਵੀ ਜਾਨ ਦੇਣੀ ਆ, ਠੀਕ ਹੈ ਜੀ। ਔਰ ਧਰਮਾਂ ਨਾਲ ਕਹਿੰਦੇ ਆ, ਜਿੰਨਾ ਚਿਰ ਕਰਾਂਗੇ ਵਧੀਆ ਤਰੀਕੇ ਨਾਲ ਕਰਾਂਗੇ, ਵਧੀਆ ਐਵੀਡੈਂਸ ਨਾਲ ਕਰਾਂਗੇ। ਸੋ ਬਰਾਏ ਮਿਹਰਬਾਨੀ ਕਿਸੇ ਕਿਸਮ ਦੀ ਕਿਸੇ ਨੂੰ ਕੋਈ ਸ਼ੱਕ ਹੋਵੇ ਵੀ ਆਹ ਹੋ ਜਾਂਦੀ ਪੁਲਿਸ, ਉਹ ਹੋ ਜਾਂਦੀ, ਪੁਰਾਣੀ ਪੁਲਿਸ ਨੂੰ ਛੱਡ ਦਿਓ। ਮੈਂ ਕੋਈ ਕਮੈਂਟਸ ਨਹੀਂ ਕਰਨਾ ਚਾਹੁੰਦਾ। ਸਾਡੇ ਵੀ ਜੰਮੀਆਂ, ਅਸੀਂ ਵੀ ਵਿਆਹੁਣੀਆਂ, ਸਾਡੇ ਵੀ ਆਉਣੀਆਂ। ਇਹ ਸਮਾਜ ਵਿੱਚ ਰਵਾਂਗੇ, ਇੱਕ ਵਧੀਆ ਇੱਕ ਨਿਸ਼ਾਨੀ ਦੇਵਾਂਗੇ, ਤੁਹਾਡਾ ਵਧੀਆ ਰੈਪੂਟੇਸ਼ਨ ਜਾਊਗਾ। ਇਸ ਕੈਟਾਗਰੀ ਦੇ ਮਤਲਬ ਹੁਣ ਉਹ ਸਾਡੇ ਦੇ ਵਿੱਚ ਹੈ ਨਹੀਂਗੇ ਉਹ ਕਿਸਮ ਵੀ ਇੱਥੋਂ ਲੂਣ ਗੁੰਨ ਦਿਓ ਜੀ। ਨਾ, ਨਾ ਲੂਣ ਗੁੰਨਿਆ ਜਾਂਦਾ, ਨਾ ਗੁੰਨਣਾ, ਨਾ ਅਜੇ ਤਾਈਂ ਕਦੀ ਗੁੰਨਿਆ। ਇਹ ਤੁਹਾਡੇ ਨਾਲ ਵਾਅਦਾ। ਔਰ ਅੱਜ ਤਾਈਂ ਤੁਸੀਂ ਦੇਖ ਲਿਓ, ਕਈਆਂ ਦੀ ਬਿਨਾਂ ਸਿਫਾਰਸ਼ ਤੋਂ ਬੰਦੇ ਵੈਸੇ ਹੀ ਟੰਗ ਦਿੱਤੇ ਜਾਂ ਕਈ ਮੈਂ ਕੱਢ ਹੀ ਦਿੱਤੇ ਆ ਜਿਨ੍ਹਾਂ ਦਾ ਨਹੀਂ ਕਸੂਰ ਬਣਦਾ, ਔਰ ਜਿਹੜੇ ਨਹੀਂ ਹੋਏ ਮੈਂ ਉਹਨਾਂ ਦੇ ਪਰਚੇ ਦੇ ਦਿੱਤੇ ਆ। ਫਿਰ ਮੇਰੀ ਇੱਕ ਵਾਰੀ ਫਾਈਂਡਿੰਗ ਲਿਖ ਹੋ ਗਈ, ਫਿਰ ਮੈਂ ਉੱਥੋਂ ਮੁੜਦਾ ਨਹੀਂ। ਹਾਂ, ਕੋਈ ਹੋਰ ਅਫਸਰ ਕਰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ, ਵੈਸੇ ਇਦਾਂ ਹੁੰਦੀ ਨਹੀਂ। ਪਰ ਜਿਹੜਾ ਕਾਗਜ਼ੀ ਪੱਤਰੀ, ਆਪਾਂ ਕਿਹਾ ਵੀ ਕਾਗਜ਼ੀ ਪੱਤਰੀ ਕੰਮ ਰੱਖੀਏ ਵੀ ਆਪਾਂ ਉਹਨੂੰ ਸਜ਼ਾ ਲਿਆਉਣ ਤੇ ਜਾਈਏ। ਸੋ ਮੈਂ ਜ਼ਿਆਦਾ ਤੁਹਾਡਾ ਟਾਈਮ ਨਹੀਂ ਲੈਂਦਾ, ਤੁਸੀਂ ਵੀ ਕਾਫੀ ਦੇਰ ਤੋਂ ਬੈਠੇ ਹੋ, ਕਿਉਂਕਿ ਮੈਂ ਵੀ ਕਿਸੇ ਹੋਰ ਪਾਸੇ, ਸਾਡੀ ਸਾਰੀ ਪੁਲਿਸ ਬਿਜ਼ੀ ਆ। ਇਹੀ ਬੇਨਤੀ ਆ ਕਿ ਕਿਸੇ ਕਿਸਮ ਦੀ ਡਾਊਟ ਹੁੰਦਾ ਆ, ਤੁਸੀਂ ਇਹਨਾਂ ਨੂੰ ਦੱਸ ਦਿਓ, ਮੇਰੇ ਕੋਲ ਦਫ਼ਤਰ ਆ ਜਾਓ, ਇਹਦੀ ਇਨਵੈਸਟੀਗੇਸ਼ਨ ਦੀ ਮੈਂ ਆਪਣੀ ਨਿਗਰਾਨੀ ਤਹਿਤ ਕਰਾਉਂਗਾ। Thank you ਜੀ।
ਪਿਛਲੇ 3 ਦਿਨਾਂ ਤੋਂ ਪੂਰਾ ਪਰਿਵਾਰ ਮਿੰਨਤਾਂ ਪਾ ਰਿਹਾ ਐਸਐਚਓ ਸਾਹਿਬ ਦੀਆਂ, ਵੱਡੇ ਅਧਿਕਾਰੀਆਂ ਦੀ ਵੀ। ਪਰ ਧਰਨਾ ਲੱਗਣ ਤੋਂ ਬਾਅਦ ਹੀ ਕਿਉਂ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਤੁਹਾਡਾ ਕੰਮ ਹੋ ਜਾਏਗਾ ਐਸਸੀ ਐਸਟੀ ਲੱਗ, ਜਦਕਿ ਪਰਿਵਾਰ ਮੰਗ ਕਰ ਰਿਹਾ 3 ਦਿਨਾਂ ਤੋਂ?
ਬ੍ਰਦਰ, ਮੈਂ ਦੱਸਦਾ, ਇਹਦਾ ਤੁਹਾਨੂੰ
ਪੁਲਿਸ, ਇੱਕ ਮਿੰਟ ਸਰ, ਕੀ ਪੁਲਿਸ ਧਰਨਾ ਹੀ ਉਡੀਕਦੀ ਹੈ ਹਰੇਕ ਕੰਮ ਨੂੰ? ਹਰੇਕ ਪਾਸੇ ਸਾਨੂੰ ਮਜਬੂਰ ਕਿਉਂ ਹੋਣਾ ਪੈ ਰਿਹਾ ਕਿ ਧਰਨਾ ਲਾ ਕੇ ਕੰਮ ਕਰਵਾਈਏ?
ਦੇਖੋ, ਮੈਂ ਤੁਹਾਨੂੰ ਇਹਦੇ ਜਵਾਬ ਦਿੰਦਾ। ਅਸੀਂ ਸਾਡਾ ਪੂਰਾ ਕਹਿ ਲਓ ਵੀ ਅਸੀਂ ਟੋਟਲ ਤਕਰੀਬਨ ਸਾਰੇ ਐਸਐਚਓ, ਕੁਛ ਐਸਐਚਓ ਨੂੰ ਛੱਡ ਕੇ ਅਸੀਂ 3 ਦਿਨ ਰਹੇ ਗੁਰਦਾਸਪੁਰ, ਠੀਕ ਹੈ ਜੀ। ਕੱਲ ਅਸੀਂ ਉਧਰ ਬਿਜ਼ੀ ਹੋ ਗਏ, ਰਾਤ ਤੋਂ ਅਸੀਂ ਆ ਕੇ ਗੁਰਦਾਸਪੁਰ ਤੋਂ ਪੂਰੀ ਰਾਤ, ਮਤਲਬ ਡੀਐਸਪੀ ਸਾਹਿਬ ਨੂੰ ਮੈਂ ਸਵੇਰੇ ਭੇਜਿਆ ਕਿਉਂਕਿ ਮੈਂ 2-4 ਘੰਟੇ ਸੌਂ ਲਿਆ ਸੀ। ਮੈਂ ਕਿਹਾ ਤੁਸੀਂ ਜਾਓ ਰੈਸਟ ਕਰੋ ਤੁਸੀਂ, ਕਿਉਂਕਿ ਉਹਨਾਂ ਨੂੰ ਹਾਰਟ ਦੀ ਵੀ ਪ੍ਰੋਬਲਮ ਹੈਗੀ, ਗੋਲੀਆਂ ਗੋਲੀਆਂ ਖਾ ਕੇ ਆਓ, ਆਪਣਾ ਬ੍ਰੇਕਫਾਸਟ ਕਰਕੇ ਆਏ, ਇਹ ਨਾ ਹੋਵੇ ਆਪਾਂ ਕਰਦੇ ਕਰਦੇ ਹੋ ਜਾਈਏ। ਜਦੋਂ ਸਾਡੇ ਧਿਆਨ ਦੇ ਵਿੱਚ, ਮੇਰੇ ਅੱਜ ਹੀ ਡਿਸਕਸ ਹੋਇਆ, ਜਦੋਂ ਸਾਡੇ ਧਿਆਨ ਦੇ ਵਿੱਚ ਆਇਆ, ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ, ਜਦੋਂ ਇਸ ਚੀਜ਼ ਦਾ ਪਤਾ ਲੱਗਾ, ਕਈ ਵਾਰੀ ਕਈ ਚੀਜ਼ਾਂ ਸਾਡੇ ਲੈਵਲ ਤੱਕ ਨਹੀਂ ਪਹੁੰਚਦੀਆਂ, ਥੱਲੇ ਰਹਿ ਜਾਂਦੀਆਂ, ਠੀਕ ਹੈ ਜੀ।
ਸਰ, ਉਹ ਗਲਤੀ ਸਰ, ਗਲਤੀ ਕਿਹਦੀ ਹੈ?
ਕੋਈ ਜੀ ਜੀ
3 ਦਿਨ ਪਰਿਵਾਰ, ਤੁਸੀਂ ਇਮੇਜਿਨ ਨਹੀਂ ਕਰ ਸਕਦੇ ਪਰਿਵਾਰ ਦੀ ਸਿਚੁਏਸ਼ਨ ਕੀ ਸੀ।
ਨਹੀਂ, ਮੈਂ ਤੁਹਾਡਾ
ਸਿੱਧਾ ਉਹਨਾਂ ਨੂੰ, ਅੱਛਾ, ਇਹ ਮੈਨੂੰ ਪਤਾ ਲੱਗਾ ਕਿ ਸਿੱਧੇ ਤੌਰ ਤੇ ਕਹਿਤਾ ਜੀ ਉੱਪਰੋਂ ਮੰਤਰੀ ਦੀ ਸਿਫਾਰਿਸ਼ ਆ ਵੀ ਮੇਰੇ ਹੱਥ ਖੜੇ ਆ। ਜੇ ਮੈਡਮ ਦੇ ਹੱਥ ਖੜੇ ਸੀ, ਉਹਨਾਂ ਨੇ ਤੁਹਾਡੇ ਨਾਲ ਕਿਉਂ ਨਹੀਂ ਗੱਲ ਕੀਤੀ? ਪਰਿਵਾਰ ਸ਼ਰੇਆਮ ਕਹਿ ਰਿਹਾ ਜੀ ਪਰਿਵਾਰ।
ਜਿਹੜਾ ਦੇਖੋ, ਜਿਹੜਾ ਚਲੋ ਹੋ ਗਈ ਆ, ਜੇ ਇਸ ਚੀਜ਼ ਕੋਈ ਇਦਾਂ ਦੀ ਹੋਈ, ਕੋਈ ਕਿਸੇ ਨੂੰ ਠੇਸ ਪਹੁੰਚੀ ਆ, ਮੈਂ ਉਸ ਚੀਜ਼ ਲਈ ਮਾਫੀ ਮੰਗਦਾ ਆ, ਠੀਕ ਨਹੀਂ ਵੀ ਉਹਦੇ ਵਿੱਚ ਮੇਰੇ ਨਾਲ ਮਾਫੀ ਮੰਗਣ ਨਾਲ ਮੈਨੂੰ ਕੋਈ ਇਹ ਨਹੀਂ ਹੋ ਜਾਂਦਾ ਵੀ ਮੈਂ ਕੋਈ ਬਹੁਤ ਛੋਟਾ ਹੋ ਗਿਆ। ਜਿਹੜੀ ਚੀਜ਼ ਐਡਮਿਟ ਆ, ਸਾਡੀ ਪੁਲਿਸ ਪ੍ਰਸ਼ਾਸਨ ਦੀ ਗਲਤੀ ਤੇ ਗਲਤੀ ਮੰਨ ਲੈਣੀ ਚਾਹੀਦੀ। ਜੇ 3 ਦਿਨ ਹੋ ਗਏ ਆ ਤੇ 3 ਦਿਨ ਪਹਿਲੋਂ ਕੰਮ ਹੋ ਜਾਣਾ ਚਾਹੀਦਾ ਸੀ। ਚਲੋ ਜੇ 6 ਦਿਨ ਮੰਨਦੇ ਆ ਆਪਾਂ ਵੀ ਇਹ ਚੀਜ਼ ਹੋ ਗਿਆ, ਜਿਹੜੀ ਇਹ ਚੀਜ਼ ਹੈਗੀ ਆ ਇਹ ਨਹੀਂ ਹੋਣੀ ਚਾਹੀਦੀ, ਠੀਕ ਹੈ ਜੀ। ਔਰ ਜਦੋਂ ਆ ਜਾਂਦੀ, ਮੇਰਾ ਤਾਂ ਇੱਕ ਸਿੰਪਲ ਫਾਰਮੈਟ ਆ ਮੇਰੇ ਕੋਲ ਤਾਂ, ਜਿਹੜੀ ਚੀਜ਼ ਕਾਨੂੰਨੀ ਰੂਪ ਦੇ ਦਾਇਰੇ ਦੇ ਵਿੱਚ ਆ ਗਈ ਉਹਨੂੰ ਕਰ ਦਿਓ, ਠੀਕ ਹੈ ਜੀ। ਬਾਹਲੀ ਵੀ ਕਿੰਤੂ ਪਰੰਤੂ ਫਿਰ ਵੀ ਤਾਂ ਆਪਾਂ ਇਦਾਂ ਕਰਦੇ ਹੀ ਆ। ਮੈਂ ਇਹਨਾਂ ਨੂੰ ਪਹਿਲਾਂ ਹੀ ਪੁੱਛਿਆ ਸੀ ਵੀ ਮੈਂ ਦੇਖੋ ਕੋਈ ਮਿਸਲ ਨਹੀਂ ਦੇਖੀ, ਮੈਂ ਮੈਡਮ ਨਾਲ ਹੀ ਡਿਸਕਸ ਗੱਡੀ 'ਚ ਹੀ ਕੀਤਾ, ਮੈਡਮ ਕੀ ਆ, ਮੈਨੂੰ ਕੋਈ ਵਕੂਏ ਦਾ ਨਹੀਂ ਸੀ ਪਤਾ, ਸਿਸਟਮ ਦਾ ਨਹੀਂ ਸੀ ਪਤਾ। ਮੈਂ ਕਿਹਾ ਉਹਨਾਂ ਨੇ ਬਿਆਨਾਂ 'ਚ ਕੀ ਲਿਖਾਇਆ? ਕਹਿੰਦੇ ਡੌਰੀ। ਮੈਂ ਕਿਹਾ ਫਿਰ 304 ਵਿੱਚ ਦੇ ਦੇਣਾ ਸੀ। ਕਹਿੰਦੇ ਫਸਟ ਸਟੇਜ 'ਤੇ ਅਸੀਂ 306 302 ਨਾਲ ਦੀ ਧਾਰਾ ਆ, ਇਹ ਕੋਈ ਧਾਰਾ ਮਾੜੀ ਨਹੀਂ, ਵਿਦ ਐਵੀਡੈਂਸ ਆ ਜਾਊਗਾ। ਹਾਂ, ਹੈਂਗਿੰਗ ਕੀਤਾ ਆ, ਉਹਨੇ ਘੁੱਟ ਕੇ ਮਾਰਤਾ, ਆਪਾਂ FSL ਟੀਮਾਂ ਆਈਆਂ, ਅਗਲਾ ਸਾਰਾ ਨਿਸ਼ਾਨ ਲੈ ਲੈਂਦਾ ਵੀ ਇਹਦੇ ਹੱਥ ਆ, ਇਹਦੇ ਉਂਗਲ ਆ, ਉਹ ਅਸੀਂ ਉਹਨਾਂ ਨਾਲ ਮੈਚ ਕਰਾ ਲਾਂਗੇ। ਵਿਦ ਐਵੀਡੈਂਸ ਪਈ ਹੈ ਤੇ ਜ਼ਿਆਦਾ ਬੈਟਰ ਹੈ ਜੀ। ਮੇਰੀ ਤਾਂ ਇਹੀ ਬੇਨਤੀ ਆ। ਤੇ ਜੇ SC ST act ਦਾ ਅਸੀਂ ਹੁਣੇ ਮੈਂ ਉਹਨੂੰ ਕਹਿ ਦਿੱਤਾ ਵੀ ਆਪਣਾ ਵਾਧਾ ਕਰ ਦਿਓ ਜੀ, ਜਿਮਨੀ ਦਿਓ, ਨਾਲ ਲੱਗਾ ਹੋਇਆ, ਨਾਲ ਉਹ ਪ੍ਰੂਫ ਕਰਕੇ ਤੇ ਨਾਲ ਲਾ ਦਿਓ। ਜਿਹੜੀ ਵੀ ਧਾਰਾ ਲੱਗਣ ਦੀ ਲੋੜ ਅਸੀਂ ਲਾ ਦਿਆਂਗੇ, ਨੋ ਪ੍ਰੋਬਲਮ।
ਚਲੋ ਠੀਕ ਹੈ ਜੀ, ਬਹੁਤ ਵਧੀਆ ਗੱਲ ਆ ਵੀ ਸਾਡੀ ਇਹਨਾਂ ਨੇ ਜਿਹੜੀ ਮੇਨ ਮੰਗ ਸੀ ਮੰਨ ਲਈ ਆ। ਪਰ ਆਪਾਂ ਲੜਕੀ ਦੇ ਜਿਹੜੇ ਫਾਦਰ ਆ ਚਰਨਜੀਤ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਸਰ, ਉਹਨਾਂ ਦਾ ਵੀ ਹਾਲ ਜ਼ਰੂਰ ਜਾਣਿਆ ਜਾਵੇ ਤੇ ਇਹਨਾਂ ਤੋਂ ਵੀ ਪੁੱਛਿਆ ਜਾਵੇ ਵੀ ਆਪਾਂ ਕੀ ਕਰਨਾ ਚਾਹੁੰਦੇ ਆ। ਹਾਂਜੀ ਭਾਈ।
ਦੇਖੋ ਸਰ, ਪੰਜਾਂ 'ਤੇ ਹੋਣੀ ਚਾਹੀਦੀ FIR, ਪੰਜਾਂ ਬੰਦਿਆਂ 'ਤੇ। ਤੇ ਬਾਕੀ SC act ਲੱਗਣਾ ਚਾਹੀਦਾ। ਬਹੁਤ ਤੰਗ ਪਰੇਸ਼ਾਨ, ਇਹ ਤਾਂ ਐਕਸੀਡੈਂਟ ਪਹਿਲਾਂ ਵੀ ਧਮਕੀਆਂ ਦਿੰਦੇ ਰਹੇ, ਤੂੰ ਚੂੜੇ 'ਚ ਮਾਰ ਆ, ਤੇਰੇ ਹੱਥੋਂ ਰੋਟੀ ਨਹੀਂ ਖਾਣੀ, ਕੁੜੀ ਦੇ ਹੱਥੋਂ ਰੋਟੀ ਨਹੀਂ ਖਾਂਦੀ ਸੀ, ਇੱਦਾਂ ਕਰਦੇ ਵੀ ਤੂੰ ਚੂੜੀ 'ਚ ਮਾਰ ਤਾਂ ਬਾਹਰ ਨਹੀਂ ਲਿਆਉਣੀ ਸੀ ਵਿਆਹ ਕੇ। ਤੇ ਚਲੋ ਮੁੰਡਾ ਤੇ ਕੁੜੀ ਆਪਸ ਵਿੱਚ ਸੀਗਾ ਇਹਨਾਂ ਦਾ, ਤੇ ਅਸੀਂ ਇਹਨਾਂ ਕੁੜੀ ਦਾ ਤਾਂ ਮੁੰਡੇ ਦਾ ਕਹਿਣਾ ਮੰਨ ਕੇ ਕੀਤਾ, ਪਰ ਇਸ ਮਾਂ ਨੇ ਤੇ ਇਹਦੇ ਪਰਿਵਾਰ ਨੇ ਸਾਰਿਆਂ ਨੂੰ ਟਿਕਣ ਨਹੀਂ ਦਿੱਤਾ 3 ਸਾਲ। ਅਸੀਂ ਇਹੀ ਮੰਗ ਕਰਦੇ ਪੰਜਾਂ ਤੇ ਹੁਣ ਦੋਸ਼ੀ ਹੋਣੇ ਚਾਹੀਦੇ।
ਬਿਲਕੁਲ ਹੋਊਗਾ ਜੀ, ਕਲੀਨ ਚਿੱਟ ਨਹੀਂ ਦਿੰਦੀ, ਨਾਲੇ ਹੋ ਜਾਊਗਾ 100% ਵਿਦ ਐਵੀਡੈਂਸ ਕਰਦੇ ਐਵੀਡੈਂਸ ਲੈ ਕੇ।
ਹਾਂਜੀ ਸਰ, SC act ਲੱਗਣਾ ਚਾਹੀਦਾ ਸਰ।
ਕੋਈ ਪ੍ਰੋਬਲਮ
ਐਸਪੀ ਸਾਹਿਬ, ਅੱਜ ਸ਼ਾਮ ਤੱਕ ਐਸਸੀ ਐਸਟੀ ਐਕਟ ਔਰ ਜਿਹੜੇ
brother, SC ST act ਦਾ ਲਾਉਣ ਲੱਗੇ ਮੈਂ ਮੈਡਮ
ਚਲੋ ਸਾਥੀਓ, ਸਾਡੇ ਵਿੱਚ ਪ੍ਰਸ਼ਾਸਨ ਦੇ
ਪੋਸਟਮਾਰਟਮ ਕਰਾ ਲਓ ਵਿਦ ਐਵੀਡੈਂਸ, ਜਦੋਂ ਸਾਡੇ ਕੋਲ ਕਲੈਕਸ਼ਨ ਆ ਜਾਣੀ।
ਸਾਡੇ ਪ੍ਰਸ਼ਾਸਨ ਦੇ ਮੇਨ
ਮੇਰਾ ਕਹਿਣਾ ਉਹਦਾ ਟੈਕਨੀਕਲ ਆਪਾਂ ਸਮਝੀਏ ਜੀ, ਉਹਨਾਂ ਦੇ ਨਿਸ਼ਾਨ ਨਿਸ਼ੂਨ ਆ ਗਏ, ਦੇਖੋ ਅੱਗੇ ਟੰਗਿਆ ਹੋਇਆ, ਹੈਂਗਿੰਗ ਕੀਤੀ, ਉਹ ਵੱਖਰਾ ਮੈਟਰ ਹੁੰਦਾ।
ਆਫੀਸਰ।
ਨਿਸ਼ਾਨ ਤਾਂ ਆਉਣੀ ਨਾ ਬੋਡੀ ਤੇ, ਕਿਤੇ ਨਾ ਕਿਤੇ ਤਾਂ ਆਉਂਦਾ ਹੀ ਆ।
ਮਤਲਬ ਮੇਨ ਮੰਗਾ ਪਤਾ ਕੀ ਹੈ ਜੀ? ਜਿਹੜੇ ਦੋਵਾਂ ਤੇ ਹੋਈ ਆ, ਪਲੱਸ ਤਿੰਨ ਹੋ ਜਾਣੇ ਆ, ਪੰਜ ਹੋ ਗਏ, ਪੰਜ ਪਲੱਸ ਐਸਸੀ ਐਸਟੀ ਜਿਹੜਾ ਲਗਾ ਦਿਓ, then postmortem ਤੋਂ ਬਾਅਦ ਜਿਹੜੀ ਧਾਰਾ ਵਾਧੂ ਵੱਧਦੀ ਹੋਈ।
ਮੰਨ ਲਓ ਡਾਕਟਰੀ ਰਿਪੋਰਟ ਆ ਲੈਣ ਤੇ ਅਸੀਂ ਸਾਰਾ ਕਰ ਦੇਣਾ।
ਠੀਕ ਹੈ ਜੀ,
ਸਾਨੂੰ 302 ਚ ਕਨਵਰਟ ਕਰਨ ਦੀ ਪਈ, ਅਸੀਂ ਉਹ ਵੀ ਕਰ ਲਾਂਗੇ, ਕੋਈ ਪ੍ਰੋਬਲਮ ਨਹੀਂ ਹੈਗੀ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ ਸਰ।
ਵਿਦ ਐਵੀਡੈਂਸ ਆ ਲੈਣ ਦਿਓ। ਐਸਸੀ ਐਸਟੀ ਐਕਟ ਜਿਹੜਾ ਚੀਜ਼ ਬਣਦੀ, ਮੈਂ ਤੁਹਾਡੀ ਮੌਕੇ ਤੇ ਮੰਨ ਲਈ ਆ। ਜੋ ਕਾਨੂੰਨੀ ਰੂਪ ਦੇ ਵਿੱਚ ਆਪਾਂ ਉਹ ਕੰਮ ਕਰੀਏ ਜਿਹੜਾ ਆਪਾਂ ਉਹਨੂੰ ਪ੍ਰੂਵ ਕਰ ਸਕਦੇ ਹੋਈਏ।
ਇੱਕ ਹੋਰ ਆ ਮੰਗ ਇਹੀ ਆ ਕਿ ਦੋ ਜਣਿਆਂ ਤੇ ਆ, ਤਿੰਨ ਜਣੇ ਹੋਰ ਆ, ਪੰਜ ਜਣਿਆਂ ਤੇ ਹੋਣਾ ਚਾਹੀਦਾ।
ਹਾਂਜੀ,
ਕੀ ਉਹ ਤੁਹਾਨੂੰ ਮਨਜ਼ੂਰ ਆ ਜੀ?
ਮੈਂ ਉਹ ਚੈੱਕ ਕਰਾ ਲੈਣਾ, ਮਿਸਲ ਕਰ ਲੈਣਾ ਜੀ। ਉਹ ਕੌਣ ਬੰਦਾ ਹੈਗਾ ਮੈਨੂੰ ਉਹਦੇ ਬਾਰੇ ਨਹੀਂ ਪਤਾ ਹੈਗਾ, ਉਹਦੀ ਕੀ ਐਵੀਡੈਂਸ ਹੈਗੀ ਆ। ਆਪਾਂ ਉਹਦਾ ਰੂਟ ਚਾਰਟ ਪਾ ਲੈਂਦੇ, ਮੌਕੇ ਦੇ ਉੱਤੇ ਸੀਗਾ ਜਾਂ ਨਹੀਂ ਸੀ, ਕੀ ਉਹਦੇ ਨਾਲ ਕਮਿਊਨੀਕੇਸ਼ਨ ਦੇ ਵਿੱਚ ਇਹਦੇ ਨਾਲ ਸੀ, ਕਿਸ ਤਰੀਕੇ ਦੇ ਨਾਲ ਉਹਨੇ ਮਰਨ ਲਈ ਮਜਬੂਰ ਕੀਤਾ। ਇਹ ਇੱਕ ਟੈਕਨੀਕਲ ਸਿਸਟਮ ਹੁੰਦਾ ਜੀ।
ਪਰ ਐਸਪੀ ਸਾਹਿਬ, ਧਰਨਾ ਤਾਂ ਤਾਂ ਹੀ ਲੱਗਾ ਨਾ ਜੇ ਸਿਰਫ ਦੋ ਜਣਿਆਂ ਤੇ ਆ।
ਭਾਜੀ ਸਾਰਾ ਜੀ ਇੱਕ ਮਿੰਟ
ਆਪਾਂ ਗੱਲ ਕਰ ਲਈਏ।
ਕਰ ਨਹੀਂ ਨਹੀਂ, ਕਰੋ ਪਲੀਜ਼।
ਇੱਧਰ ਆਓ, ਇੱਥੇ ਆ ਜਾਓ ਤੁਸੀਂ, ਇੱਥੇ ਆਓ, ਇੱਥੇ ਆਓ, ਇੱਥੇ ਆਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਇੱਥੇ ਆ ਜਾਓ।
ਆਪਾਂ ਮੇਨ ਗੱਲ ਕਰ ਲਈਏ।
ਜੀ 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 ਜੀ,
ਠੀਕ ਹੈ, ਇਹਨਾਂ ਦੀ ਮੰਗ ਆ ਵੀ ਗਰੁੱਪ ਨੇ ਰਲ ਕੇ ਮਰਡਰ ਕੀਤਾ, ਠੀਕ ਹੈ। ਜੇ ਉਹਦੀ ਡੈੱਡ ਬੋਡੀ ਲਟਕਦੀ ਹੁੰਦੀ ਤਾਂ ਅਸੀਂ ਵੀ ਮੰਨ ਲੈਂਦੇ ਵੀ ਸੁਸਾਈਡ ਹੈ। ਇਹ ਹੁਣ ਕਹਿੰਦੇ ਆ ਵੀ ਜਿਨ੍ਹਾਂ ਦੇ ਅਸੀਂ ਐਫਆਈਆਰ 'ਚ ਨਾਂ ਲਿਖਾਇਆ ਸੀ, ਉਹਨਾਂ ਨੂੰ ਵਿੱਚ ਰੱਖ ਲਿਆ ਐਫਆਈਆਰ ਦੇ, ਉਹਦਾ ਨਾਂ ਤਾਂ ਹੈਗਾ, ਪਰ ਉਹਨਾਂ ਦੀ ਐਫਆਈਆਰ ਨਹੀਂ ਪਾ ਹੋਈ। ਉਹ ਜ਼ਰੂਰ ਅਸੀਂ
ਮੈਂ ਉਹੀ ਗੱਲ ਕਹਿੰਦਾ ਵੀ ਮੈਂ ਸਮਝ ਗਿਆ।
ਬਿਆਨ ਚ ਆ ਗਿਆ, ਮੁਕੱਦਮੇ 'ਚ ਨਹੀਂ।
ਦੇਖੋ ਜਿਹੜਾ
ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹਨਾਂ ਨੂੰ ਜ਼ਰੂਰ ਹੈ ਨਾ ਇਨਵੈਸਟੀਗੇਸ਼ਨ ਕਰਕੇ ਮੁਕੱਦਮੇ 'ਚ ਰੱਖੋ।
ਬਿਲਕੁਲ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਤਾ ਵੀ ਇਨਵੈਸਟੀਗੇਸ਼ਨ ਦੇ ਵਿੱਚ ਅਗਲੇ ਨੇ ਕਿਸ ਤਰੀਕੇ ਨਾਲ ਕੀਤਾ। ਹੁਣ ਮੈਂ 302 ਲਾ ਦਿਆਂ, ਮੈਂ ਝੂਠਾ ਵਾਅਦਾ ਨਹੀਂ ਕਰਦਾ, 302 ਲਾ ਦਿਆਂ, ਮੈਂ ਕੱਲ੍ਹ ਉਹਦੀ ਲੋਕੇਸ਼ਨ ਚੈੱਕ ਕਰਾਵਾਂ, ਮੈਂ ਉਹਦੀ ਕੱਲ੍ਹ ਨੂੰ CDR ਪਾਵਾਂ, CDR ਦੇ ਵਿੱਚ ਲਿੰਕ ਐਵੀਡੈਂਸ ਨਾ ਹੋਵੇ, ਲੋਕੇਸ਼ਨ ਉਹਦੀ ਕਿਸੇ ਹੋਰ ਪਾਸੇ ਦੀ, ਮੈਨੂੰ ਨਹੀਂ ਪਤਾ ਕਿਸ ਪਾਸੇ ਰਹਿੰਦੇ ਹੈਗੇ ਆ,
ਇਸ ਗੱਲ ਨਾਲ ਤੁਹਾਡੇ ਨਾਲ ਸਹਿਮਤ ਹਾਂ ਜੀ।
ਤੇ ਬਾਕੀ ਚੀਜ਼ਾਂ ਤਾਂ ਆਪਣੀਆਂ ਫਿਰ ਸਾਰੀਆਂ ਕਿਹੜੇ ਵੇਲੇ ਵੱਖਰੇ ਆਪਾਂ ਵਿਦ ਐਵੀਡੈਂਸ ਕਰਨਾ ਤੁਹਾਨੂੰ।